ਹਾਂ ਮਿੱਤਰਾ, ਕੀ ਕੀ ਰੱਖਿਆ ਤੂੰ? ਮੁਰਗੀਆਂ ਰੱਖੀਆਂ ਵਾ, ਮੱਝਾਂ ਰੱਖੀਆਂ, ਗਾਈਆਂ ਰੱਖੀਆਂ, ਕੀ ਕੀ?
ਮੈਂ ਇੱਕ ਗਾਈ ਤੇ ਆਪਣਾ ਤੀਹ ਕੁ ਮੁਰਗੀਆਂ ਰੱਖੀਆਂ ਤੇ ਉਹਨਾਂ ਦੇ ਵਿੱਚੋਂ ਮੈਂ ਇਹਨਾਂ ਨੂੰ ਆਂਡੇ ਦਿੱਤੇ ਤੇ ਆ ਮੈਨੂੰ ਕਹਿੰਦੇ ਤੂੰ ਮੈਨੂੰ ਕੁੱਕੜਾਂ ਦੇ ਆਂਡੇ ਦੇ ਦਿੱਤੇ ਹੁਣ।
ਅੱਛਾ।
ਮੈਂ ਕੁੱਕੜਾਂ ਦੇ ਥੋੜੀ ਆਂਡੇ ਦਿੰਦੇ, ਕੁੱਕੜੀਆਂ ਦਿੰਦੀਆਂ ਆਂਡੇ।
ਤੇ ਮੈਂ ਤੇ ਮੈਂ ਭਾਜੀ ਦਸ ਹਜ਼ਾਰ ਰੁਪਇਆ ਐਡਵਾਂਸ ਦੇ ਬੈਠਾ,
ਅੰਕਲ ਦੀ ਜ਼ਬਾਨੀ ਸੁਣੋ।
ਅੱਛਾ।
ਦਸ ਆਂਡੇ ਆਏ ਆ, ਬਾਕੀ ਮੇਰੇ ਪੈਸੇ ਮੁੱਕਰ ਗਿਆ ਜੀ।
ਦੱਸੋ।
ਮੈਂ ਹੁਣ ਦੱਸੋ ਕੀ ਕਰਾਂ?
ਨੂੰ ਦੱਸ ਬਈ।
ਅੰਕਲ ਜੀ, ਮੈਂ ਤੇ ਆਪਣਾ ਹੁਣ ਇਹਨਾਂ ਨੂੰ ਆਂਡੇ ਦੇਣੇ, ਆਂਦੇ ਮੈਨੂੰ ਚਾਹੀਦੇ ਕੁੱਕੜਾਂ ਦੇ ਆਂਡੇ। ਮੈਂ ਕਿਹਾ ਕੁੱਕੜੀਆਂ ਦੇ ਦੇ, ਕੁੱਕੜੀਆਂ ਦੇ ਲੈ ਲਓ।
ਨਹੀਂ, ਵੇਖ ਲਾ ਹੁਣ ਮੁਰਗੇ ਵੀ ਆ ਗਏ ਜਿਹੜੇ ਆਂਡੇ ਦਿੰਦੇ ਵੈਸੇ ਵੀ।
ਹਾਂ।
ਉਹ ਕੜਕਨਾਥ ਜਿਹੜਾ ਮੁਰਗਾ ਹੁੰਦਾ ਵਾ, ਉਹ ਰੱਖਾਂ।
ਨਹੀਂ, ਰੱਖਦੇ ਹਾਂ, ਹੌਲੀ ਹੌਲੀ ਸਾਰੇ ਕੰਮ ਕਰਾਂਗੇ।
ਅੱਛਾ, ਕਿਹੜੀ ਨਸਲ ਦੀਆਂ ਰੱਖੀਆਂ ਤੁਹਾਂ ਮੁਰਗੀਆਂ?
ਜੀ, ਮੈਂ ਆਰ I R ਮੁਰਗੀਆਂ ਰੱਖੀਆਂ ਦੇਸੀ ਬਰੀਡ ਦੀਆਂ।
ਅੱਛਾ, ਬੰਦਾ ਆ ਵੀਰ ਆਪ ਕੰਮ ਸੇਵਾ ਕਰਦਾ।
ਤੇ ਇੱਕ ਗੱਲ ਸੁਣ, ਅਹ ਸ਼ੇਰਾ, ਤੇਰਾ ਨਾਮ ਭੁੱਲ ਗਿਆ ਮੈਨੂੰ।
ਅੰਕਲ ਜੀ, ਵੀਰ ਜਸਪਾਲ ਸਿੰਘ।
ਅ, ਨਹੀਂ, ਜਸਪਾਲ ਸਿੰਘ ਦਾ ਤੇ ਇਹ ਲਿਆਂਦੀਆਂ ਕਿੱਥੋਂ ਸੀ ਇਹ ਕੁਕੜੀਆਂ?
ਅੰਕਲ ਜੀ, ਮੈਂ ਸੁਭਾਨਪੁਰੇ ਜਲੰਧਰ ਲਾਗੋਂ ਮੰਗਾਈਆਂ।
ਓ ਐਡੀ ਦੂਰੋਂ?
ਬੜੀ ਦੂਰੋਂ ਲਿਆਂਦੀਆਂ ਤੇ ਇੱਥੇ ਲਾਗੋ ਚਾਗੋ ਨਹੀਂ ਮਿਲੀਆਂ ਕਿਤੇ?
ਅੰਕਲ ਜੀ, ਫਿਰ ਆਪਣਾ ਉਹ ਨਸਲ ਨਹੀਂ ਮਿਲਦੀ ਨਾ।
ਅੱਛਾ।
ਪਤਾ ਕੀ ਗੱਲ ਹੈ ਲਾਲ, ਇੱਕ ਤਾਂ ਦੱਸਾਂ, ਘਰ
ਜਿਹੜੇ ਵਧੀਆ।
ਠੀਕ।
ਚ ਘਰ ਚ ਧੋਖਾ ਦਾ ਹੁਣ ਕਿ- ਕਿੰਨੀਆਂ ਹੈ ਪਹਿਲੋਂ, ਕਿੰਨੀਆਂ ਸੀ?
ਅੰਕਲ ਜੀ, ਪਹਿਲਾਂ ਹੈਗੀਆਂ ਸੀ ਸੌ ਕੁਛ, ਬਿਮਾਰੀ ਕਰਕੇ ਮਰ ਗਈਆਂ।
ਬਿਮਾਰੀ ਨਹੀਂ, ਇਹ ਉਹ ਜਿਹੜਾ ਨਾ ਆਪਣਾ ਰਹੀ ਉਹਨੇ ਤੇ ਔਰ ਦੂਲਿਆ ਨਾਲ ਰਲ ਕੇ ਦਵਾਈ ਪਾਤੀ।
ਹਾਂ। ਹਾਂ, ਇਹ ਹੋ ਸਕਦਾ ਵਾਕਿਆ ਜਦੋਂ ਲਾਗੋਂ ਬੰਦੇ ਦੀ ਕਿਸੇ ਦੀ ਚੜ੍ਹਾਈ ਹੋਣੀ ਹੋਵੇ ਨਾ,
ਅੰਕਲ ਜੀ ਹੁਣ
ਹਾਂ ਹਾਂ।
ਤੇ ਲੋਕੀ ਲਾਗੇ ਵਾਕਿਆ ਹੀ ਕਰ ਲੈਂਦੇ ਚੱਲ।
ਇਹਦੇ ਵਿੱਚ ਹੁਣ ਮਕਈ ਨਹੀਂ ਕੁਦਰਨੀ ਇਤਰੇ ਪਾਉਣਾ ਇਹ।
ਹੈਂ।
ਆ ਘਾਹ।
ਚਲੋ ਹੁਣ ਅੱਗੇ ਤਰੱਕੀ ਕਰੂਗਾ ਮੁੰਡਾ ਜੇ ਮੁਰਗੀਆਂ ਰੱਖੀਆਂ, ਮੁ- ਮੁਰਗੀਆਂ ਤੋਂ ਉਹਨੇ ਹੌਲੀ ਹੌਲੀ ਫਿਰ ਬੁੜੀਆਂ
ਬੁੜੀਆਂ ਵੀ ਰੱਖਣੀਆਂ।
ਨਹੀਂ ਨਹੀਂ
ਬੁੜੀਆਂ ਰੱਖਣੀਆਂ ਹੁਣ ਉਹ ਇੱਕ।
ਅੰਕਲ ਜੀ, ਉਹ ਅੰਕਲ ਦੇ ਕੰਮ ਹੈ, ਮੇਰੇ ਨਹੀਂ।
ਹੈਂ? ਨਹੀਂ, ਬੁੱਢੀ ਨਹੀਂ ਰੱਖਣੀ ਭਰਾਵਾ, ਮੁਰਗੀਆਂ ਰੱਖਣੀਆਂ।
ਨਹੀਂ, ਮੁਰਗੀਆਂ ਸੈੱਟ ਹੈ ਬੁੱਢੀਆਂ ਨਾਲ
ਆ
ਹੈਂ, ਆਹੋ, ਸਹੀ ਗੱਲ ਆ।
ਖੇਡਣ ਵਾਸਤੇ,
ਭਾਜੀ,
ਚੱਲ ਬਈ।
ਖੇਡਦੇ ਰਹੀਦਾ ਸਾਰੀ ਦਿਨ।
ਇੱਕ ਇਹਨੇ ਗਾਈ ਰੱਖੀ ਆ, ਇਹ ਕਿਹੜੇ ਕਰੀ ਜਾਂਦੀ ਭਾਜੀ, ਇਹਨੇ ਇੱਕ ਗਾਈ ਰੱਖੀ ਆ ਤੇ ਗਲ 'ਚ ਰੱਸੀ ਆ।
ਹੈਂ। ਹਾਂ।
ਪੁੱਤਰਾ ਮੁੰਡਾ ਭਲਾ ਭਲਾ ਮਾਨਸ ਆ, ਪਰ ਵਿੱਚ ਪੁੱਛੋ ਤੇ ਖੱਸੀ ਆ।
ਗੱਲ 'ਚ ਰੱਸੀ ਆ, ਮੁੰਡਾ ਖੱਸੀ ਆ।